ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਛੋਟਾ ਵੀਰ ਗੁਰੂ ਕਰਾਉੜੀਆ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਅੱਜ ਅਸੀਂ ਸੁਹਾਗਾਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ Dr. ਰਾਜਦੀਪ ਸਿੰਘ ਉਹਨਾਂ ਵੱਲੋਂ ਕੈਂਪ ਲਾਇਆ ਗਿਆ ਤੇ ਉਹਦੇ ਵਿੱਚ ਵੱਡੀਆਂ ਵੱਡੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ। ਉਹਦੇ ਵਿੱਚ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤੇ ਜਸਪਾਲ ਸਿੰਘ, ਰਸਪਾਲ ਸਿੰਘ ਮਡੇਰ ਬਾਈ ਹੁਣੀ ਵੀ ਸਾਡੇ ਨਾਲ ਆਏ ਹੋਏ ਆ ਅੱਜ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਰਸਪਾਲ ਸਿੰਘ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਅੱਜ ਦੇ ਦਿਨ ਨੂੰ ਕੀ ਕੁਝ ਕਹਿਣਾ ਚਾਹੁੰਦੇ ਆ? ਦੋ ਸ਼ਬਦ ਕੁਝ ਬੋਲਣਾ ਚਾਹੁੰਦੇ ਹੋ?
ਮੈਨੂੰ ਜੀ ਬੇਨਤੀ ਇੱਦਾਂ ਹੈ ਕਿ ਸਾਡਾ ਜੋ ਇਹ ਹਸਪਤਾਲ ਸਾਡਾ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਹਸਪਤਾਲ, ਜੋ ਕਿ ਅਸੀਂ ਸੰਨ 2008 ਦੇ ਵਿੱਚ ਬਣਾਉਣਾ ਸ਼ੁਰੂ ਕੀਤਾ ਸੀ ਤੇ 11 ਵਜੇ ਜਾ ਕੇ ਇਹ ਮੁਕੰਮਲ ਹੋਇਆ ਸੀ ਤੇ 11 ਤੋਂ ਅੱਜ ਤੱਕ ਪਰਮਾਤਮਾ ਦੀ ਕਿਰਪਾ ਦੁਆਰਾ ਇਹ ਬੜੀ ਸਫਲਤਾ ਦੇ ਨਾਲ ਚੱਲਦਾ ਹੈ ਤੇ ਸਾਡੇ ਸਾਰੀ NRI ਵੀਰਾਂ ਦੇ ਇਹ ਸਾਰੀ ਦੇਣ ਹੈ।
ਹਾਂਜੀ, ਜੀ, ਹਾਂਜੀ, ਜੀ,
ਸਾਡੇ ਸਰਦਾਰ ਮਹਿੰਦਰ ਸਿੰਘ ਮੰਡੇਰ ਜੋ ਉਦੋਂ ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਸੀ ਤੇ ਸਾਰਾ ਚੱਕਰ ਉਹਨੇ ਚੱਕਿਆ ਸੀ, ਉਹਨਾਂ ਨੇ ਸਾਰੀ ਕਲੈਕਸ਼ਨ ਕੀਤੀ ਬਾਹਰੋਂ ਤੋਂ ਕਰੀਬ ਅਸੀਂ ਤਿੰਨ ਸਾਢੇ ਤਿੰਨ ਲੱਖ, ਸਾਢੇ ਤਿੰਨ ਕਰੋੜ ਰੁਪਏ ਲਾ ਕੇ ਇਹ ਹਸਪਤਾਲ ਜਿਹੜਾ ਆਪਣਾ ਚਲਾਇਆ ਆ, ਬਣਾਇਆ ਆ।
ਜੀ,
ਤੇ ਉਹਦੇ ਵਿੱਚ ਸਾਡਾ ਟਰਸਟ ਜਿਹੜਾ ਸਾਡਾ ਰਜਿਸਟਰਡ ਹੈ ਤੇ ਅਸੀਂ ਸਾਰੇ ਟਰਸਟੀ ਹਾਂ। ਤੇ ਬਾਅਦ ਦੇ ਵਿੱਚ ਅਸੀਂ ਸਮੇਂ ਸਮੇਂ ਅਨੁਸਾਰ ਇੱਥੇ ਇਸ ਹਸਪਤਾਲ ਨੂੰ ਬਹੁਤ ਵਧੀਆ ਇੱਥੇ ਸਹੂਲਤਾਂ ਇੱਥੇ ਲੋਕਾਂ ਨੂੰ ਦੇ ਰਹੇ ਹਾਂ। ਜਿਵੇਂ ਕਿ ਹਰ ਸਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਏ ਜਾਂਦੇ ਆ। ਅੱਜ ਵੀ ਤੇ ਇਸ ਵਾਰ ਵੀ ਕਰੀਬ 60 ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ, ਜਿਹਨੇ ਅੱਜ ਭੋਗ ਪਏ ਆ। ਤੇ ਜਿਨ੍ਹਾਂ ਦਾ ਉਹ ਸਾਡੇ ਹਸਪਤਾਲ ਦਾ ਨੀਂਹ ਪੱਥਰ ਸੰਤ ਬਾਬਾ ਹਰਨਾਮ ਸਿੰਘ ਨਿਹੰਗ ਸਿੰਘ ਬਾਬਾ ਜੀ ਰਾਜਪੁਰ ਵਾਲੇ ਕੋਲੇ ਵਾਲਿਆਂ ਨੇ ਰੱਖਿਆ ਸੀ ਤੇ ਉਹਨਾਂ ਨੇ ਸਾਨੂੰ ਇਹੀ ਇੱਥੇ ਅਰਦਾਸ ਕੀਤੀ ਸੀ ਤੁਰੰਤ ਕਦੇ ਵੀ ਤੋਟ ਨਹੀਂ ਆ ਗਈ, ਇਹ ਹਸਪਤਾਲ ਇਸੇ ਤਰ੍ਹਾਂ ਚੱਲਦਾ ਰਹੇਗਾ।
ਠੀਕ ਹੈ ਜੀ।
ਸੋ ਪਰਮਾਤਮਾ ਦੀ ਕਿਰਪਾ ਦੁਆਰਾ, ਸ਼ਿਵਜੀ ਭਗਵਾਨ ਦੀ ਕਿਰਪਾ ਦੁਆਰਾ, ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦੁਆਰਾ ਉਹ ਇਸ ਤਰ੍ਹਾਂ ਚੱਲ ਰਿਹਾ ਆ। ਤੇ ਅਸੀਂ ਹਰ ਸਾਲ ਸ਼ਿਵਰਾਤਰੀ ਦੇ ਉੱਤੇ ਇੱਥੇ ਜੋ ਹੈ ਇਹ ਕੈਂਪ ਦਾ ਆਰਗੇਨਾਈਜ਼ ਕੈਂਪ ਕਰਦੇ ਹਾਂ। ਤੇ ਅੱਜ ਵੀ ਜੋ ਹੈਗਾ ਸਾਡੇ ਗੁਰਦੁਆਰਾ ਸਾਹਿਬ ਦੇ ਵਿਖੇ ਜੋ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ ਹੈਲਥ ਦਾ, ਤੇ ਜਿਹਦੇ ਵਿੱਚ ਵੀ ਬੜੀਆਂ ਹੀ ਅਸੀਂ ਲੋਕਾਂ ਨੂੰ ਫੈਸਿਲਿਟੀਆਂ ਦੇ ਰਹੇ ਹਾਂ। ਜਿਵੇਂ ਕਿ 2-2.5 ਹਜ਼ਾਰ ਦਾ ਕੋਈ ਪ੍ਰੋਫਾਈਲ ਟੈਸਟ ਹੈ, ਉਹ ਸਿਰਫ 500 ਰੁਪਏ ਵਿੱਚ ਕੀਤਾ ਜਾ ਰਿਹਾ ਟੈਸਟ। ਤੇ ਹੋਰ ਵੀ ਜੋ ਹੈਗਾ ਫ੍ਰੀ ਮੈਡੀਕਲ ਤੇ ਫ੍ਰੀ ਇੱਥੇ ਚੈੱਕਅਪ ਕੀਤਾ ਜਾ ਰਿਹਾ। ਤੇ ਤੁਸੀਂ ਦੇਖਿਆ ਬਾਹਰ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ ਤੇ ਫ੍ਰੀ ਖੂਨਦਾਨ ਕੈਂਪ ਜਿਹਾ ਲੱਗਿਆ, ਜਿਹਨੂੰ ਮਹਾਂ ਦਾਨ ਕਿਹਾ ਗਿਆ ਹੈ। ਸੋ ਬਹੁਤ ਸਾਰੀਆਂ ਸੰਗਤਾਂ ਅੱਜ ਇੱਥੇ ਸ਼ਿਵਰਾਤਰੀ ਦੇ ਪਾਵਨ ਤੇ ਪਵਿੱਤਰ ਤਿਉਹਾਰ ਤੇ ਕਰਕੇ ਪਹੁੰਚੀਆਂ। ਸਾਰੇ ਜੀ ਆਇਆਂ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਇਹ ਅਰਦਾਸ ਕਰਦੇ ਹਾਂ। ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਸਾਡੇ ਹਸਪਤਾਲ ਦੇ ਵਿੱਚ ਇਹ ਹੈ, ਡਾਕਟਰ ਸਾਹਿਬ ਸਾਡੇ ਬੜੇ ਮਿਹਨਤੀ ਹੈ ਤੇ ਡਾਕਟਰ ਜਗਪਾਲ ਸਿੰਘ ਹੈ, ਡਾਕਟਰ ਰਾਜਦੀਪ ਹੈ ਤੇ ਆਮ ਤੌਰ ਤੇ ਅੱਜ ਕੱਲ੍ਹ ਜਿਹੜਾ ਹੈ ਹਸਪਤਾਲਾਂ ਵਿੱਚ ਇਲਾਜ ਜਿਹੜਾ ਕਰਾਉਣਾ ਆਮ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਤੇ ਬਹੁਤ ਮਹਿੰਗਾ ਇਲਾਜ ਆ। ਪਹਿਲਾਂ ਜਾਂਦੇ ਕਹਿੰਦੇ 50,000 ਰੁਪਏ, 20,000 ਰੁਪਏ ਜਮ੍ਹਾਂ ਕਰਾਓ ਤਾਂ ਮਰੀਜ਼ ਨੂੰ ਹੱਥ ਪਾਵਾਂਗੇ। ਤੇ ਸਾਡੇ ਬਿਲਕੁਲ ਇੱਦਾਂ ਦਾ ਕੰਮ ਕੋਈ ਹੈ ਨਹੀਂ। ਡਾਕਟਰ ਸਾਹਿਬ ਨੂੰ ਵੀ ਅਸੀਂ ਦੱਸਿਆ ਹੋਇਆ ਵੀ ਡਾਕਟਰ ਸਾਹਿਬ, ਕੋਈ ਮਰੀਜ਼ ਰਾਤ ਨੂੰ ਆਉਂਦਾ, ਉਹਨੂੰ ਕਦੇ ਵੀ ਖਾਲੀ ਨਹੀਂ ਮੋੜਨਾ। ਉਹਨੂੰ ਜੋ ਵੀ ਹੈ ਪੈਸਾ ਹੈ ਚਾਹੇ ਨਹੀਂ ਹੈ ਪੈਸਾ, ਕੋਈ ਅਗਲੇ ਪੈਸਾ ਕੱਲ੍ਹ ਨੂੰ ਪਰਸੋਂ ਨੂੰ ਪੈਸਾ ਆ ਜਾਏਗਾ, ਕੋਈ ਵੱਡੀ ਗੱਲ ਨਹੀਂ ਹੈਗੀ। ਸਭ ਤੋਂ ਮੇਨ ਜਿਹੜਾ ਮਕਸਦ ਹੈ ਤੇ ਮਰੀਜ਼ ਦੀ ਜਾਨ ਬਚਾਉਣੀ। ਉਹਨੂੰ ਜੇ ਸਾਡੇ ਕੋਲ ਨਹੀਂ ਵੀ ਹੈਗਾ ਤਾਂ ਵੀ ਜਿੰਨਾ ਜੋਗਾ ਹੋ ਸਕਦਾ ਫਸਟ ਏਡ ਦੇ ਕੇ, ਐਂਬੂਲੈਂਸ ਸਾਡੇ ਕੋਲ ਖੜੀ, ਆਕਸੀਜਨ ਸਾਡੇ ਕੋਲ ਹੈ, ਤੇ ਸਭ ਤੋਂ ਪਹਿਲਾਂ ਉਹਨੂੰ ਘੱਟੋ ਘੱਟ ਉਹਨੂੰ ਰੈਫਰ ਕਰਕੇ ਉਹਨੂੰ ਕਿਸੇ ਵਧੀਆ ਹਸਪਤਾਲ ਅਸੀਂ ਭੇਜ ਸਕਦੇ ਹਾਂ। ਤੇ ਬੜੀ ਤਨਦੇਹੀ ਦੇ ਨਾਲ ਡਾਕਟਰ ਸਾਹਿਬ ਸਾਡਾ ਸਾਰਾ ਜੋ ਸਾਡਾ ਟਰਸਟੀ ਸਾਡੇ ਹੈਗੇ ਬੜਾ ਕੰਮ ਨਿਭਾ ਰਹੇ ਆ। ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਜੀ। ਬਹੁਤ ਬਹੁਤ ਧੰਨਵਾਦ।
ਦੋਸਤੋ, ਰਾਜਦੀਪ ਸਿੰਘ ਸਰ ਸਾਡੇ ਚਲਾ ਰਹੇ ਆ ਤੇ ਸਰ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ ਜੀ? ਤੁਹਾਨੂੰ ਮੈਂ ਦੇਖ ਵੀ ਰਿਹਾ ਸੀ, ਬਹੁਤ ਵੱਡੀਆਂ ਵੱਡੀਆਂ ਫਾਈਲਾਂ ਰੱਖੀਆਂ ਤੁਸੀਂ, ਵਧੀਆ ਲੱਗਾ ਇੱਥੇ ਆ ਕੇ ਵੀ। ਤੇ ਤੁਸੀਂ ਕੀ ਸ਼ਹਿਰ ਵਾਸੀਆਂ ਨੂੰ, ਆਪਣੇ ਪਿੰਡ ਵਾਸੀਆਂ ਨੂੰ, ਆਪਣੇ ਪਿਆਰ ਕਰਨ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਜੀ?
ਬਸ ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ ਕਿ ਬਹੁਤ ਉਪਰਾਲੇ ਕਰਕੇ ਹਸਪੀਟਲ ਨੂੰ ਖੜਾ ਕੀਤਾ ਗਿਆ ਜੀ। ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦੇ ਮੌਕੇ ਤੇ ਇਸ ਸਾਲ ਵੀ ਫ੍ਰੀ ਮੈਡੀਸਨ ਚੈੱਕਅਪ ਕੈਂਪ, ਠੀਕ ਹੈ ਜੀ, ਤੇ ਖੂਨਦਾਨ ਦਾ ਕੈਂਪ, ਤੇ ਜਿਵੇਂ ਰਿਸ਼ਪਾਲ ਜੀ ਨੇ ਦੱਸਿਆ ਕਿ ਜਿਹੜੇ ਵੀ ਮਹਿੰਗੇ ਟੈਸਟ ਨੇ, ਬਲੱਡ ਟੈਸਟ ਪ੍ਰੋਫਾਈਲ ਮਹਿੰਗੀ ਹੁੰਦੀ ਆ, ਉਹ ਅਸੀਂ ਮਾਤਰ 500 ਰੁਪਏ ਵਿੱਚ ਸਾਰੇ ਸਰੀਰ ਦੇ 12-13 ਟੈਸਟ ਦਾ ਅੱਜ ਕੈਂਪ ਲਾਇਆ ਹੋਇਆ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦੇ ਮੌਕੇ ਤੇ ਅਸੀਂ ਇਹ ਲਗਾਇਆ ਜੀ। ਮੇਰਾ ਤਾਂ ਇਲਾਕੇ ਨਿਵਾਸੀਆਂ ਨੂੰ ਸਿਰਫ ਇੱਕੋ ਹੀ ਕਹਿਣਾ ਹੈ ਕਿ ਇਸ ਹਸਪਤਾਲ ਦੀ ਸਹੂਲਤਾਂ ਦਾ ਵੱਧ ਤੋਂ ਵੱਧ ਫਾਇਦਾ ਚੱਕਣ, ਠੀਕ ਹੈ ਜੀ। ਸ਼ਹਿਰ ਨਾਲੋਂ ਕਿਤੇ ਘੱਟ ਖਰਚੇ ਦੇ ਉੱਤੇ ਇੱਥੇ ਇਲਾਜ ਹੁੰਦਾ ਹੈ, 24 ਘੰਟੇ ਐਮਰਜੈਂਸੀ ਦੀ ਫੈਸਿਲਿਟੀ ਹੈਗੀ ਹੈ। ਹੋਰ ਹਸਪਤਾਲਾਂ ਵਾਂਗੂ ਅਸੀਂ ਲੋਕਾਂ ਨੂੰ ਇਦਾਂ ਨਹੀਂ ਕਹਿੰਦੇ ਜੀ ਪਹਿਲਾਂ ਤੁਸੀਂ ਐਮਰਜੈਂਸੀ ਆਏ ਹੋ ਜੀ, ਪਹਿਲਾਂ ਫਾਈਲ ਬਣਾਓ, ਪੈਸੇ ਜਮ੍ਹਾਂ ਕਰਾਓ। ਸਾਡਾ ਕੰਮ ਹੈ ਜੀ ਇਲਾਜ ਕਰਨਾ। ਪੈਸੇ ਜਿਹੜੇ ਹੈਗੇ ਨੇ ਉਹ ਸਵੇਰ ਨੂੰ ਆ ਜਾਣਗੇ, ਕੱਲ੍ਹ ਨੂੰ ਆ ਜਾਣਗੇ, ਪਰਸੋਂ ਨੂੰ ਆ ਜਾਣਗੇ। ਸਾਡੀ ਕੋਸ਼ਿਸ਼ ਇਹੀ ਰਹੀ ਹੈ ਜੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹੀਏ ਤੇ ਸਹੂਲਤਾਂ ਵੱਧ ਤੋਂ ਵੱਧ ਇੱਥੇ ਉਪਲਬਧ ਕਰਾਉਂਦੇ ਰਹੀਏ ਜੀ।
ਠੀਕ ਹੈ ਜੀ।
ਜੀ।
ਠੀਕ ਹੈ ਸਰ, thank you, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ ਜੀ। ਮੈਂ ਤੁਹਾਨੂੰ ਹਸਪੀਟਲ ਵੀ ਦਿਖਾ ਦਿੰਦਾ ਹਾਂ ਜੀ, ਤੇ ਹਸਪੀਟਲ ਦਾ ਬਹੁਤ ਵਧੀਆ ਉਪਰਾਲਾ ਹੈ ਡਾਕਟਰ ਸਾਹਿਬ ਵੱਲੋਂ। ਵੈਸੇ ਡਾਕਟਰ ਸਾਹਿਬ ਹੁਣਾਂ ਨਾਲ ਆਪਾਂ ਬਹਿ ਕੇ ਇੰਟਰਵਿਊ ਵੀ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਤੁਹਾਡਾ ਛੋਟਾ ਵੀਰ ਕਦੇ ਵੀ ਮੈਂ ਕਦੇ ਕਿਤੇ ਕਿਸੇ ਚੀਜ਼ ਨੂੰ ਵੀ ਏਦਾਂ ਕੱਚ ਨਹੀਂ ਛੱਡਦਾ ਹੁੰਦਾ। ਜਦੋਂ ਇੱਕ ਵਾਰ ਕਹਿ ਦਿੱਤਾ ਤਾਂ ਆਪਾਂ ਉਹ ਚੀਜ਼ ਨੂੰ ਅੱਗੇ ਲੈ ਕੇ ਆਈਦਾ। ਇਹ ਹਸਪੀਟਲ ਬਹੁਤ ਵਧੀਆ ਢੰਗ ਨਾਲ ਬਣਾਇਆ ਗਿਆ ਸੀ। ਅੱਜ ਵੀ ਡਾਕਟਰ ਸਾਹਿਬ, ਅੱਜ ਵੀ ਚੱਲ ਰਿਹਾ ਹਸਪੀਟਲ ਤੇ ਬਹੁਤ ਵਧੀਆ ਗੱਲ ਆ। ਇਹਦੇ ਵਿੱਚ ਬਹੁਤ ਵੱਡੇ ਵੱਡੇ ਬਾਈ ਹੁਣਾਂ ਦਾ ਸਹਿਯੋਗ ਰਹੇ ਆ ਤੇ ਆਪਾਂ ਕਿਤੇ ਡਾਕਟਰ ਸਾਹਿਬ ਹੁਣਾਂ ਨਾਲ ਬਹਿ ਕੇ ਵੀ ਗੱਲਬਾਤ ਕਰਾਂਗੇ ਦੋਸਤੋ। ਸੋ ਤੁਸੀਂ ਜੁੜੇ ਰਹੋ PB20 balachaur ਦੇ ਚੈਨਲ ਨਾਲ। ਡਾਕਟਰ ਸਾਹਿਬ ਹੁਣਾਂ ਨੇ ਮੇਰੇ ਨਾਲ ਵੀ ਬਹੁਤ ਪਿਆਰ ਆ, ਘਰ ਵਾਂਗੂ ਆ। ਤੇ ਬਹੁਤ ਵੱਡੀ ਮੂਹਰੇ ਪਾਰਕਿੰਗ ਦੀ ਜਿਹੜੀ ਜਗ੍ਹਾ ਆ, ਉਹ ਬਹੁਤ ਵੱਡੀ ਜ਼ਿਆਦਾ ਆ ਤੇ ਬਹੁਤ ਵਧੀਆ ਲੱਗ ਰਿਹਾ ਵੀ ਡਾਕਟਰ ਸਾਹਿਬ ਹੁਣਾਂ ਨਾਲ ਮਿਲ ਕੇ ਵੀ, ਗੱਲਬਾਤ ਕਰਕੇ ਵੀ ਸਰ। ਤੇ ਤੁਹਾਨੂੰ ਦਿਖਾਉਂਦੇ ਆ ਹਸਪੀਟਲ ਦਾ ਨਾਮ ਸ਼੍ਰੀ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਹਸਪੀਟਲ ਬਾਘਾਪੁਰ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਪਿਆਰ ਕਰਦੇ ਰਹੋ, ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਦਿੰਦਾ ਰਹੂੰਗਾ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੌੜੀਆ। Thank you.